ਕਰ ਰਹੇ ਆ ਪੂਰੀਆਂ ਸਰਕਾਰ ਹੋ ਗਈਆਂ ਤੁਸੀਂ ਜਲੂਸ ਕੱਢ ਦੋ ਕਿਰਪਾਨਾ ਛੱਡ ਕੇ ਭਈਆਂ ਦਾ ਤੇ ਅੱਜ ਆਪਾਂ ਸਾਰੇ ਕੋਣ ਆਪਾਂ ਵੀ ਵਿਦੇਸ਼ਾਂ ਵਿੱਚ ਬੈਠੇ ਹੋਏ ਭਈ ਇਹ ਹੀ ਆ ਸੋ ਗੋਰੀਆਂ ਦੀ ਧਰਤੀ ਹੈ ਇੱਕ ਗੱਲ ਯਾਦ ਰੱਖਿਓ ਇਹ ਆਪਣੀ ਧਰਤੀ ਨਹੀਂ ਹੈ ਚਾਹੇ ਅਸੀਂ ਸਿਟੀਜ਼ਨਸ਼ਿਪ ਲੈ ਲਈ ਹੈ ਚਾਹੇ ਸਾਡੇ ਕੋਲ ਕਨੇਡੀਅਨ ਅਮਰੀਕਨ ਬ੍ਰਿਟਿਸ਼ ਸਾਰੇ ਜਿਹੜੇ ਜਿਹੜੇ ਕੰਟਰੀਆਂ ਦੇ ਪਾਸਪੋਰਟ ਹੈਗੇ ਸਾਰੇ ਸਾਰੇ ਕੋਲ ਪਰ ਫਿਰ ਵੀ ਇਹ ਸਾਡਾ ਮੁਲਕ ਨਹੀਂ ਹੈ ਹਾਲੇ ਤੁਸੀਂ ਕਹਿੰਦੇ ਸਾਨੂੰ ਖਾਲਸਾ ਧਾਨ ਚਾਹੀਦਾ ਆਜ਼ਾਦੀ ਨਹੀਂ ਹੈ ਮੈਂ ਤੁਹਾਨੂੰ ਪਹਿਲੇ ਵੀ ਇੱਕ ਗੱਲ ਆਖੀ ਸੀ ਵੀਡੀਓ 'ਚ ਸਾਨੂੰ ਜਨੀ ਪੰਜਾਬ ਚ ਜਨੀ ਭਾਰਤ ਦੇ ਵਿੱਚ ਆ ਜਾਂਦੀ ਹੈ ਉਹ ਪਾਰ ਦੇ ਮੁਲਕਾਂ ਚ ਸਾਡੇ ਕੋਲ ਉਹ ਆਜ਼ਾਦੀ ਬਿਲਕੁਲ ਵੀ ਨਹੀਂ ਹੈ ਆਪ ਦੂਸਰੀ ਗੱਲਾਂ ਜਨੇ ਕਿ ਨਗਰ ਕੀਰਤਨ ਮੈਂ ਨਗਰ ਕੀਰਤਨ ਦੇ ਹਮੇਸ਼ਾ ਖਿਲਾਫ ਹਾਂ ਤੁਸੀਂ ਮੈਨੂੰ ਕਦੇ ਕਿਸੇ ਨਗਰ ਕੀਰਤਨ ਦਾ ਹਿੱਸਾ ਬੰਦੇ ਹੋਏ ਨਹੀਂ ਦੇਖੂਗੀ ਨਾ ਮੇਰੇ ਪੂਰੇ ਪਰਿਵਾਰ ਨੂੰ ਨਾ ਮੇਰੇ ਦਾਦਿਆਂ ਪਰਦਾਦਿਆਂ ਨੂੰ ਸੋ ਅਸੀਂ ਸ਼ੁਰੂ ਤੋਂ ਹੀ ਨਗਰ ਕੀਰਤਨ ਦੇ ਖਿਲਾਫ ਰਹੇ ਹਾਂ ਕਿਉਂਕਿ ਹਰ ਇੱਕ ਦੇਖੋ ਜੀ ਸ਼ਾਇਦ ਮੇਰੀ ਸੋਚ ਤੁਹਾਡੇ ਨਾਲ ਨਾ ਮਿਲਦੀ ਹੋਵੇ ਸ਼ਾਇਦ ਤੁਹਾਡੀ ਸੋਚ ਮੇਨੂੰ ਪਸੰਦ ਨਾ ਹੋਵੇ ਇਹ ਲੜਾਈ ਤਾਂ ਵਿਚਾਰਾਂ ਦੀ ਆ ਮੈਨੂੰ ਜੋ ਸਾਡੀ ਇੱਕ ਸੋਚ ਹੈ ਪਰਿਵਾਰ ਦੀ ਉਹ ਇਹ ਹੈ ਕਿ ਸੜਕਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਨੂੰ ਜਾ ਕੇ ਤੁਸੀਂ ਜਲੂਸ ਕੱਢਦੇ ਹੋ ਉਹਨਾਂ ਦਾ ਇਹ ਦਿਖਾਣੇ ਆ ਅਸੀਂ ਸੜਕਾਂ ਤੇ ਨਗਰ ਕੀਰਤਨ ਕਰਕੇ ਅਸੀਂ ਸੇਖਾਂ ਧਰਮ ਦਾ ਪ੍ਰਚਾਰ ਕਰ ਰਹੇ ਹਾਂ ਕਿਰਪਾਨਾਂ ਲੈ ਕੇ ਫਿਰ ਅਸੀਂ ਲੰਗਰ ਲਾਣੇ ਆ ਸਟਾਲ ਲਾਣੇ ਆ ਚਰਨੀਆਂ ਵਾਤਵਾਦ ਕੱਪੜੇ ਪਾ ਕੇ ਆ ਜੀਆਂ ਗਾਣੇ ਗੱਟੇ ਚੁਗਲੀਆਂ ਕਰ ਲਈਆਂ ਉਹਦੀਆਂ ਗੱਲਾਂ ਉਹਦੀਆਂ ਗੱਲਾਂ ਰੋਟੀਆਂ ਖਾਈਆਂ ਡੱਬੇ ਚ ਪਾਈਆਂ ਚਲੋ ਕਰ ਲੋ ਇਹ ਤਾਂ ਪਿਕਨਿਕ ਹੈ ਇਹ ਨਗਰ ਕੀਰਤਨ ਨਹੀਂ ਹੈ ਨਗਰ ਕੀਰਤਨ ਦੇ ਵਿੱਚ ਮੈਂ ਪਹਿਲੇ ਵੀ ਗਿਆ ਸੀ ਮੈਂ ਲੰਗਰ ਦੀ ਪ੍ਰਥਾ ਬੰਦ ਕਰ ਦੋ ਦੁਕਾਨਾਂ ਇਹ ਬੰਦ ਹੋ ਜਾਣਾ ਜਦੋਂ ਲੋਕਾਂ ਨੇ ਆਣਾ ਨਹੀਂ ਸੜਕਾਂ ਤੇ ਰਸ ਨਹੀਂ ਹੋਣਾ ਕਿਉਂਕਿ ਲੋਕੀ 95% ਤਾਂ ਲੰਗਰ ਪ੍ਰਸ਼ਾਦਾ ਖਾਣ ਆਉਂਦੇ ਆ ਉੱਥੇ ਐ ਸੈਕਿੰਡ ਥਿੰਗ ਜੇ ਤੁਸੀਂ ਨਗਰ ਕੀਰਤਨ ਵਾਲਾ ਮਹੀਮ ਕਿਤੇ ਗ੍ਰੰਥ ਸਾਹਿਬ ਜਾਂ ਕਿਸੇ ਹੌਲੀ ਬੁੱਕ ਚ ਨਹੀਂ ਲਿਖਿਆ ਕਿ ਨਗਰ ਕੀਰਤਨ ਕਿਸੇ ਗੁਰੂ ਮਹਾਰਾਜ ਨੇ ਨਿਕਿਆ ਸੀ ਇਹ ਜਿਹੜੇ ਧਰਮ ਦੇ ਵੱਡੇ ਵਪਾਰੀ ਆ ਜਿਨ੍ਹਾਂ ਨੇ ਧਰਮ ਦਾ ਠੇਕਾ ਲੈ ਲਿਆ ਵੀ ਅਸੀਂ ਜੇ ਦਾੜੀਆਂ ਰੱਖ ਲਈਆਂ ਪੱਗਾਂ ਰੱਖ ਲਈਆਂ ਤੇ ਸ਼੍ਰੀ ਸਾਹਿਬ ਵਾਲਿਆ ਕਹਿੰਦੇ ਅਸੀਂ ਸਿੱਖ ਆ ਜਿਹੜੇ ਸਾਡੇ ਵਰਗੇ ਆ ਅੰਮ੍ਰਿਤਨ aí ਸ਼ੱਕ ਦੇ ਸ਼੍ਰੀ ਸਾਹਿਬ ਨਹੀਂ ਪਾਉਂਦੇ ਆ ਕੁਛ ਮੁੰਡੇ ਕਲੀਨ ਸ਼ੇਵ ਹੈ ਨਹੀਂ ਪੱਕ ਬੰਦੇ ਉਹ ਤਾਂ ਸਿੱਖ ਹੀ ਨਹੀਂ ਕੈਟੇਗਰੀ ਚ ਆਉਂਦੇ ਇਹੀ ਅਸਲੀ ਸਿੱਖ ਆਨੇ ਉਹ ਰਹੀ ਅਸਲੀ ਸਿੱਖ ਆਨੇ ਕਹਿੰਦਾ ਸਭ ਤੋਂ ਜ਼ਿਆਦਾ ਪਾਇਆ ਹੁਣ ਗੱਲ ਆndi ਹੈ ਖਾਲਸਤਾਨ ਦੀ ਖਾਲਸਤਾਨ ਦੀ ਛਵੀ ਇਸ ਟੈਂਪੂਰੇ ਮੁਲਕਾਂ ਦੇ ਵਿੱਚ ਇੱਕ ਟੈਰਰਿਸਟ ਦੀ ਛਵੀ ਬਣ ਗਈ ਹੈ ਜੋ ਵੀ ਬੰਦਾ ਕਹਿੰਦਾ ਮੈਂ ਖਾਲਸਤਾਨੀ ਗੋਰੀ ਉਹਨਾਂ ਨੂੰ ਟੈਰਰਿਸਟ ਦੀ ਨਿਗ੍ਹਾਵਾਂ ਤੋਂ ਦੇਖਣਾ ਸ਼ੁਰੂ ਕਰ ਚੁੱਕਿਆ ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਬਹੁਤ ਅਗਰੈਸਿਵ ਕੌਮ ਆ ਇਹ ਅਟੈਕ ਬਹੁਤ ਸ਼ੇਤੀ ਕਰਦੇ ਆ ਅਗਰੈਸਿਵ ਬਹੁਤ ਹੁੰਦੇ ਆ ਕਾਲਾ ਕੱਢਦੇ ਗੰਦੀਆਂ ਲੇਡੀਜ਼ ਨੂੰ ਰਿਸਪੈਕਟ ਨਹੀਂ ਦਿੰਦੇ ਸੋ ਇਸ ਲਈ ਖਾਲਸਤਾਨ ਦੀ ਇੱਕ ਗੰਦੀ ਸ਼ਬੀ ਕਰਕੇ ਜਿਹੜੇ ਅਸੀਂ origignal ਸਿੱਖ ਆ ਆਪਣੇ ਸਿੱਖੀ ਨਾਲ ਮੁਹੱਬਤ ਕਰਦੇ ਆ ਸਾਡੀ ਵੈਲਿਊ ਕੋਈ ਨਹੀਂ ਆ ਸਾਨੂੰ ਗੰਦੀਆਂ ਗੰਦੀਆਂ ਸੋਸ਼ਲ ਮੀਡੀਆ ਤੇ ਗਾਲਾਂ ਕੱਢੀਆਂ ਜਾਂਦੀਆਂ ਗੰਦੇ ਅਲਫਾਜ਼ਾਂ ਨਾਲ ਸਾਨੂੰ ਪੰਜਾਬ ਦੀਆਂ ਧੀਆਂ ਨੂੰ ਨਵਾਜ਼ਿਆ ਜਾਂਦਾ ਇਹ ਸਿੱਖਾਂ ਦੇ ਖਾਲਸਾਪਨ ਦੇ ਪਤੇ ਹਰ ਇੱਕ ਗੁਰਦੁਆਰੇ ਵਿੱਚ ਇਹਨਾਂ ਨੇ ਗਾ ਪਾਇਆ ਹੋਇਆ ਕਿਉਂ ਗੱਲਿਆਾਂ ਕਰਕੇ ਉਹੀ ਗੱਲਿਆਾਂ ਦੇ ਵਿੱਚ ਆਪਣੀ ਬਲੈਕ ਮਨੀ ਨੂੰ ਵਾਈਟ ਮਨੀ 'ਚ ਟ੍ਰਾਂਸਫਰ ਕਰ ਲੈਂਦੇ ਆ ਮੈਂ ਤਾਂ ਬਹੁਤ ਵਾਰ ਰੋਕਾਂ ਨੂੰ ਆਪਣੀ ਆਵਾਜ਼ ਚੱਕੀ ਆ ਵੀ ਪਲੀਜ਼ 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 ਗੱਲਿਆਾਂ 'ਚ ਪੈਸਾ ਕੰਮ ਬੰਦ ਕਰ ਦਿਓ ਤੁਸੀਂ ਗੱਲਿਆਾਂ 'ਚ ਮਾਇਆ ਦੇਣੀ ਬੰਦ ਕਰ ਦਿਓ ਉਹ ਇਹਨਾਂ ਦਾ ਜਿਹੜਾ ਹੰਕਾਰ ਕਮਾਂਡਾ ਉਹੀ ਮਾਇਆ ਨੂੰ ਇਹ ਦੋ ਨੰਬਰ ਦੇ ਪੁੱਠੇ ਕਮਾ 'ਚ ਇਸਤੇਮਾਲ ਕਰਦੇ ਆ ਉਸ ਸਾਰਾ ਹੰਕਾਰ ਇਹਨਾਂ ਦਾ ਉੱਥੇ ਰਹਿ ਜਾਏਗਾ ਸੋ ਕੈਨੇਡਾ ਵਿੱਚ ਵੀ ਉਹ ਦਿਨ ਦੂਰ ਨਹੀਂ ਆਸਟ੍ਰੇਲੀਆ ਵਿੱਚ ਨਗਰ ਕੀਰਤਨ ਬੈਨ ਹੋ ਚੁੱਕਿਆ ਨਿਊਜ਼ੀਲੈਂਡ 'ਚ ਵੀ ਛੇਤੀ ਹੋ ਜਾਣਾ ਕੈਨੇਡਾ ਵਿੱਚ ਵੀ ਉਹ ਦਿਨ ਦੂਰ ਨਹੀਂ ਹੈ ਜਿੱਦਾਂ ਉਹ ਆਸਟ੍ਰੇਲੀਆ ਵਿੱਚ ਇਨਸੀਡੈਂਟ ਹੋਇਆ ਨਾ ਗੁੰਡਾਈ ਪੀਚ ਦਾ ਜਿਹੋ ਦੀ ਆਪਣਾ ਫੈਸਟੀਵਲ ਮਨਾ ਰਹੇ ਸੀ ਤੇ ਉਹ ਪਿਓ ਪੁੱਤੇ ਰਕੇ ਗੋਲੀਆਂ ਚਲਾਈਆਂ ਅੱਜ ਮੇਰੀ ਵੀਡੀਓ ਨੋਟ ਕਰ ਲਿਓ ਮੈਂ ਡੇਟ ਟਾਈਮ ਸਾਰਾ ਨੋਟ ਕਰ ਲਿਓ ਉਹ ਦਿਨ ਦੂਰ ਨਹੀਂ ਜਿੱਦ ਤਨ ਵੱਡਾ ਨਗਰ ਕੀਰਤਨ ਹੋ ਰਿਹਾ ਹੋਵੇਗਾ ਸਰੀਰਕੇ ਸ਼ਹਿਰ ਚਲਾ ਲਓ ਤੁਸੀਂ ਚੈਟ ਟੋਰੰਟੋ ਚਲਾ ਲਓ ਕਿਤੇ ਵੀ ਐਦਾਂ ਹੀ ਕੁਸ ਬੈਠੇ ਘੁਸਣਗੇ ਤੇ ਉਥੇ AK-47 ਜਾਂ ਵੱਡੇ ਵਪਸ ਨਾਲ ਅੰਦਾ ਤੁੰਦ ਗੋਲੀਆਂ ਚਲਾਉਣਗੇ ਜਿਹਦੇ ਵਿੱਚ ਬਹੁਤ ਸਿੱਖਾਂ ਦੇ ਮਰਡਰ ਹੋਣਗੇ ਤੁਸੀਂ ਕਹਿੰਦੇ ਨਾ 1984 ਚ ਸਾਡਾ ਜੈਨੋਸਾਈਡ ਹੋ ਗਿਆ ਮਾਰਤਾ ਵੜਤਾ ਇਹ ਜੈਨੋਸਾਈਡਲ ਸਟੋਰੀ ਇੱਥੇ ਇਤਿਹਾਸ ਦੁਹਰਾਊਗਾ ਇੱਥੇ ਕੈਨੇਡਾ ਚ ਵੀ ਚਾਹ ਕੈਨੇਡਾ ਅਮਰੀਕਾ ਚ ਇੰਗਲੈਂਡ ਚ ਆਸਟ੍ਰੇਲੀਆ ਇਹ ਆਉਣ ਵਾਲੇ ਵਕਤ ਦੀ ਮੈਂ ਸਿਰਫ ਭਵਿੱਖਿਆਣੀ ਕੀਤੀ ਅੱਜ ਕਿ ਇਹ ਹੋਊਗਾ ਐਨੀ ਭੀੜ ਦੇ ਵਿੱਚ ਤੁਸੀਂ ਆਪਣੇ ਨਗਰ ਕੇਂਦਰ ਚ ਬੁੜੀਆਂ ਬੱਚੇ ਪਰਿਵਾਰ ਸਾਰੇ ਦਾ ਸਾਰਾ ਤੁਰ ਪੈਨੇ ਹੋ ਸਿਆਣੇ ਬਣੋ ਦੇਖੋ ਵੀ ਦੁਨੀਆ ਤੇ ਵਰਲਡ ਤੇ ਔਰ ਕੀ ਰਿਹਾ ਹੈ ਪੂਰੇ ਤੇ ਪੂਰੇ ਪਰਿਵਾਰ ਮੁੱਕ ਜਾਂਦੇ ਆ ਘਰ ਨੂੰ ਤਾਲੇ ਲੱਗੇ ਰਹਿੰਦੇ ਕੋਈ ਪਿੱਛੇ ਮੁੜ ਕੇ ਨਹੀਂ ਜਾਂਦਾ ਸੋ ਸਿਆਣੇ ਬਣੋ ਕਿਸੇ ਵੀ ਭੀੜ ਦਾ ਹਿੱਸਾ ਨਾ ਬਣੋ ਚਾਹੇ ਕੋਈ ਮੇਲਾ ਹੈ ਇਹ ਤੇ ਵਿਦੇਸ਼ ਚ ਕਬੱਡੀ ਟੂਰਨਾਮੈਂਟ ਹੈ ਕੋਈ ਬਹੁਤ ਵੱਡਾ ਮੇਲਾ ਕਰਾ ਰਿਆ ਜਿੱਥੇ ਕੋਈ ਸਿਕਿਉਰਿਟੀ ਨਹੀਂ ਹੈ ਚਾਏ ਆ ਨਗਰ ਕੀਰਤਨਾ ਬਈ ਗੁਰੂ ਘਰ ਜਾਓ ਆਪਣਾ ਟਿਕੋ ਮੱਥਾ ਆਪਣੇ ਜਾਓ ਘਰ ਨੂੰ ਉੱਡ ਜਿਹਨਾਂ ਨੇ ਗੁਰੂ ਘਰ ਜਾਣ ਨੂੰ ਇੱਛਾ ਨਹੀਂ ਹੈ ਕਿਉਂਕਿ ਉੱਥੇ ਖਾਲਸਤਾਨੀਆਂ ਦਾ ਗੰਦ ਬਹੁਤ ਪਾਇਆ ਤਾਂ ਆਪਣੇ ਦਿਲ ਚ ਆਪਣੇ ਪਰਮਾਤਮਾ ਦਾ ਸਿਮਰਨ ਕਰੋ ਆਪਣੇ ਘਰ ਬਾਬੇ ਨਾਲ ਦੀ ਫੋਟੋ ਲਾਓ ਮੂਰੇ ਲਾਓ ਜੋਤ ਧਨਕ ਦੁਖੀ ਅਸਫਲ ਸਾਰੇ ਸਾਰ ਨੂੰ ਕੋਈ ਨਾ ਕੋਈ ਦੁੱਖ ਹੈ ਬਾਬਾ ਜੀ ਉਹ ਠੀਕ ਕਰਨਗੇ ਪਰ ਐਸੀ ਪੀੜਾਂ ਦੇ ਵਿੱਚ ਜਾਣਾ ਬੰਦ ਕਰ ਦਿਓ ਉਹ ਦਿਨ ਦੂਰ ਨਹੀਂ ਜਿੱਦਨ ਨਗਰਕੇਸਤਨ ਤੇ ਐਸੇ ਅਟੈਕ ਹੋਣੇ ਐ ਇੰਨੇ بے ਕਸੂਰ ਲੋਕ ਬੱਚੇ ਬਜ਼ੁਰਗ ਮਾਰੇ ਜਾਣਗੇ ਕੈਨੇਡਾ ਤੇ ਸਰਕਾਰ ਤੋਂ ਕੰਟਰੋਲ ਨਹੀਂ ਹੋਣਾ ਇਹ ਮੈਂ ਸਮਝ ਰਹੀ ਹਾਂ ਹੁਣ ਇਹ ਨਾ ਕਿ ਉਹ ਵੀ ਇਹ ਜੋਸ਼ੀ ਆ ਗਈ ਇਹ ਪੜਤੈਣ ਆ ਗਈ ਇਹ ਕੋਈ ਬਾਬਾ ਬਣ ਗਈ ਹਰ ਇੱਕ ਇਨਸਾਨ ਨੂੰ ਲਾਈਫ ਦੇ ਵਿੱਚ ਰੱਬ ਕੁਛ ਨਾ ਕੁਛ ਦੇ ਕੇ ਭੇਜਦਾ ਮੇਰੇ ਜਨਮ ਦੇ ਨਾਲ ਹੀ ਮੇਰੇ ਕੋਲ ਇੱਕ ਜਿਹੜੀ ਮੈਡੀਕਲ ਚੀਜ਼ ਹੈ ਉਹ ਹੈਗੀ ਸਿਕ ਸੈਂਸ ਜਿਹਨੂੰ ਮੈਂ ਨਹੀਂ ਕਹਿੰਦੀ ਆਪਣੇ ਮੂਹਰੇ ਬਹੁਤ ਲੋਕ ਮੇਰੀਆਂ ਗੱਲਾਂ ਨੂੰ ਮੰਨਦੇ ਆ ਉਹ ਕਹਿੰਦੇ ਵੀ ਇਹਨੇ ਕੁਝ ਸਾਲ ਪਹਿਲੇ ਸਾਨੂੰ ਇਦਾਂ ਦੇ ਗੱਲਾਂ ਕਹੀਆਂ ਤੇ ਹੋਈਆਂ ਸੋ ਇਹ ਗੋਡ ਗਿਫਟ ਹੁੰਦਾ ਕਿ ਰੱਬ ਕਿਸੇ ਨੂੰ ਨਵਾਜ਼ਦਾ ਕੁਝ ਐਸੀ ਮੈਡੀਕਲ ਪਾਵਰਸ ਨਾਲ ਕਿ ਉਹ ਬੰਦੇ ਨੂੰ ਆਉਣ ਵਾਲੇ ਸਮੇਂ ਦਾ ਵੀ ਅਭਾਸ ਹੁੰਦਾ ਉਹਨੂੰ ਬਹੁਤ ਗਿਆਨ ਹੁੰਦਾ ਗਿਆਨ ਬਹੁਤ ਹੈ ਮੈਨੂੰ ਪਰ ਮੈਂ ਆਪਣੇ ਗਿਆਨ ਦਾ ਕਦੇ ਕਦੀ ਵੀ ਗਲਤ ਇਸਤੇਮਾਲ ਨਹੀਂ ਕਰਦੀ ਆ ਮੈਂ ਆਪਣੇ ਗਿਆਨ ਨੂੰ ਆਪਣੇ ਤਖਸੀਮਿਤ ਰੱਖਿਆ ਮੈਂ ਨਹੀਂ ਕਹਦੀ ਵੀ ਹਾਂ ਮੈਂ ਪੁੱਛਣਾ ਪਾਪਾ ਉਹ ਮੈਨੂੰ 100 ਡਾਲਰ ਚੜਾਓ ਤੇ ਮੈਂ ਸਾਨੂੰ ਪੁੱਛਣਾ ਦਵਾ ਮੈਂ ਸੀ ਇਸ ਬਲੀਵ ਨਹੀਂ ਕਰਦੀ ਬਸ ਜੋ ਮੈਨੂੰ ਉਸ ਬੰਦੇ ਨੂੰ ਫੇਸ ਰੀਡਿੰਗ ਕਰਕੇ ਮੈਂ ਬੰਦੇ ਨੂੰ ਪੜ ਲੈਣੀ ਹੈ ਉਹਦੇ ਬ੍ਰੇਨ 'ਚ ਕੀ ਚੱਲ ਰਿਹਾ ਹੈ ਜਾਂ ਉਹ ਬੰਦਾ ਕੀ ਸੋਚ ਰਿਹਾ ਹੈ ਇਹ ਮੇਰੀ ਇੱਕ ਖਾਸ ਕੁਆਲਟੀ ਹੈ ਇਸੇ ਕਰਕੇ ਮੇਰੇਆ ਕਿਸੇ ਨਾਲ ਕੋਈ ਦੋਸਤ ਫਰੈਂਡਸ਼ਿਪ ਨਹੀਂ ਇਸੇ ਕਰਕੇ ਮੈਂ ਇਕੱਲੀ ਰਹਿਣੀ ਹੈ ਕਿਉਂਕਿ ਕੋਈ ਵੀ ਸਾਹਮਣਾ ਬੰਦਾ ਮੇਰੇ ਪ੍ਰਤੀ ਕੀ ਸੋਚ ਰੱਖਦਾ ਉਹਦੀ ਪਲੈਨਿੰਗ ਜੇ ਮੈਨੂੰ ਪਤਾ ਲੱਗ ਜਾਂਦੀ ਹੈ ਉਹ ਪਤਾ ਲੱਗਨ ਕਰਕੇ ਮੈਂ ਹਾਰਟ ਹੋ ਕੇ ਟੱਪ ਬੈਕ ਹੋ ਜਾਂਦੀ ਆ ਸੋ ਰਿਕਵੈਸਟ ਹੈ ਕਿ ਇਹ ਜਿਹੜੇ ਨਗਰ ਕੀਰਤਨ 'ਚ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਕਰਾ ਰਹੇ ਹੋ ਤੁਸੀਂ ਇੱਕ ਢੋਂਗ ਜਿਹਾ ਬਣਾ ਰੱਖਿਆ ਇਹਨੂੰ ਇਹ ਬੁਲਸ਼ਿਟ ਚੀਜ਼ਾਂ ਨੂੰ ਬੰਦ ਕਰੋ ਤੁਸੀਂ ਬਿਲੀਅਨਰ ਪੈਸਾ ਲਾ ਰਹੇ ਹੋ ਪਰ ਕੀ ਤੁਸੀਂ ਕਿਸੇ ਗਰੀਬਾਂ ਦੀ ਮਦਦ ਕੀਤੀ ਨਗਰ ਕੀਰਤਨ ਨਾ ਕਰੋ ਕਿਉਂਕਿ ਪੰਜਾਬ 'ਚ ਬਹੁਤ ਗਰੀਬ ਪਿੰਡ ਨੇ ਬਹੁਤ ਗਰੀਬ ਬੱਚੇ ਨੇ ਜਿਹੜਾ ਪੜ੍ਹਨਾ ਚਾਹੁੰਦੇ ਆ ਕੋਈ ਕੋਈ ਵਧੀਆ ਜਿਹਾ ਹਸਪੀਟਲ ਖੋਲੋ ਬੱਚਿਆਂ ਨੂੰ ਕੋਈ ਚੰਗੀ ਐਜੂਕੇਸ਼ਨ ਦੇ ਕੋਈ ਚੰਗਾ ਸਿੱਖੀ ਦਾ ਪ੍ਰਚਾਰ ਕਰੋ ਤੁਸੀਂ ਸਿੱਖੀ ਦਾ ਪ੍ਰਚਾਰ ਨਹੀਂ ਕਰ ਰਹੇ ਹੋ ਤੁਸੀਂ ਸਿੱਖੀ ਨੂੰ ਬਰਬਾਦ ਕਰ ਰਹੇ ਹੋ ਸੋ ਜਿੰਨੇ ਵੀ ਲੋਕ ਖਾਲਸਤਾਨ ਮੂਵਮੈਂਟ 'ਚ ਜੁੜੇ ਆ ਤੁਹਾਡੇ ਜਦੋਂ ਦੀ ਖਾਲਸਤਾਨੀ ਮੂਵਮੈਂਟ 2020 'ਚ ਸ਼ੁਰੂ ਹੋਈ ਹੈ ਕੈਨੇਡਾ 'ਚ ਉਸ ਤੋਂ ਪਹਿਲੇ ਕਦੀ ਫਰੋਤੀਆਂ ਦਾ ਕੰਮ ਨਹੀਂ ਸ਼ੁਰੂ ਹੋਇਆ ਕਾਰਚੋਰੀਆਂ ਦਾ ਕੰਮ ਇੰਨਾ ਨਹੀਂ ਸੀ ਹੁਣ ਮੈਂ ਕਹਿੰਨੀ ਵੀ ਇੰਨੀ ਜਿਆਦਾ ਕ੍ਰਾਈਮ ਵੱਧ ਗਿਆ ਤੋ ਜਿਆਦਾ ਜਿਹੜੇ ਮੁੰਡੇ ਅਰੈਸਟ ਹੁੰਦੇ ਆ ਪਿੱਛੇ ਜੱਟ ਜਿਹੜਾ ਇੱਕ ਕਾਲ ਆ ਰਹੀ ਸੀ ਕਿਸੇ ਬੰਦੇ ਨੂੰ 22 ਸਾਲ ਦਾ ਮੁੰਡਾ ਅਰੈਸਟ ਹੋਇਆ ਸੇਖਾ ਸਿੰਘ ਲੱਗਦਾ ਮਗਰ ਸਟੋਸ਼ਨਸ ਦੀਆਂ ਕਾਲਾਂ ਕਰ ਰਿਆ ਸੀ ਗੋਲੀਆਂ ਚਲਾ ਰਿਆ ਸੀ ਕਿਸੇ ਦੇ ਘਰ ਕਿਉਂ ਕੰਮ ਨਹੀਂ ਕਰਨਾ ਵੀ ਵਿੱਚ ਪੈਸੇ ਚਾਹੀਦੇ ਆ ਸੋ ਇਹ ਜਿਹੜਾ ਨਗਰ ਕੀਸਤਾ ਨਾ ਹੱਥ ਜੋੜ ਕੇ ਬਿੰਦੀ ਆ ਮੈਂ ਤਾਂ ਮੁਰਜੋਤ ਵਿਰੋਧ ਕਰਦੀ ਆ ਮੈਸਜ ਦੇ ਹੱਕ ਦੇ ਬਿਲਕੁਲ ਨਹੀਂ ਆ ਨਗਰ ਕੀਰਤਨ ਕੀਤਾ ਜਾਵੇ ਇੰਨਾ ਤੁਸੀਂ ਲੰਗਰ ਲਾਣੇ ਹੋ ਪਾਈ ਗੁਰੂ ਮਹਾਰਾਜ ਨੇ ਸਭ ਨੂੰ ਜਵਾਬ ਦਿੱਤੀਆਂ ਆਪ